Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਸ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਪੰਦਰਾਂ ਫਰਵਰੀ ਦਿਨ ਵੀਰਵਾਰ ਨੂੰ ਅੱਜ ਦੇ ਕੁਝ ਮਸਲੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ ਡੋਨਾਲਡ ਟਰੰਪ ਸਾਬਕਾ ਰਾਸ਼ਟਰਪਤੀ, ਉਹਨਾਂ ਦੇ ਕੇਸ ਦੀ ਸੁਣਵਾਈ ਮਾਰਚ ਦੇ ਵਿੱਚ ਹੋ ਰਹੀ ਹੈ, ਜਿਹਦੇ ਵਿੱਚ ਉਹਨਾਂ ਨੇ ਇੱਕ ਪੌਰਨ ਸਟਾਰ ਨੂੰ ਪੈਸੇ ਦੇਣ ਦੀ ਗੱਲਬਾਤ ਦਾ ਜਿਹੜਾ ਮਾਮਲਾ ਆ। ਦੂਜੀ ਗੱਲਬਾਤ ਆ ਕਿ ਰੂਸ ਪਰਮਾਣੂ ਹਥਿਆਰਾਂ ਦੇ ਨਾਲ ਸੈਟੇਲਾਈਟ ਦਾ ਨੁਕਸਾਨ ਕਰ ਸਕਦਾ ਤੇ ਜਿਹਦਾ ਸਿੱਧਾ ਅਮਰੀਕਾ ਦੀ ਕਮਿਊਨੀਕੇਸ਼ਨ ਦੇ ਉੱਤੇ ਅਸਰ ਪੈ ਸਕਦਾ, ਇਹ ਗੱਲਬਾਤ ਕਰਨੀ ਹੈ। ਅਮਰੀਕਾ ਦੇ ਵਿੱਚੋਂ ਫਲਸਤੀਨੀਆਂ ਨੂੰ ਡਿਪੋਰਟ ਨਾ ਕੀਤਾ ਜਾ ਸਕੇ, ਇਹਦੇ ਸੰਬੰਧੀ ਇੱਕ ਬਿੱਲ ਪਾਸ ਕੀਤਾ ਗਿਆ, ਉਹਦੀ ਚਰਚਾ ਕਰਾਂਗੇ। ਜਿਹੜੇ ਅਧਿਆਪਕ ਨੇ ਅਮਰੀਕਾ ਦੇ ਵਿੱਚ, ਟੀਚਰ ਨੇ, ਉਹ ਰਾਜਨੀਤਿਕ ਤੇ ਸਮਾਜਿਕ ਮਸਲਿਆਂ ਦੇ ਉੱਪਰ ਖਾਸ ਇਹਤਿਆਤ ਦੇ ਨਾਲ ਗੱਲਬਾਤ ਕਰ ਰਹੇ ਆ। ਇੱਕ ਰੋਬੋਟਿਕ ਸਪੇਸਕ੍ਰਾਫਟ ਅੱਜ ਲਾਂਚ ਕੀਤਾ ਗਿਆ। ਉੱਨੀ ਸੌ ਬਹੱਤਰ ਤੋਂ ਬਾਅਦ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਇਹ ਘਟਨਾ ਵਾਪਰੂਗੀ ਕਿ ਕੋਈ ਇੱਦਾਂ ਦਾ ਰੋਬੋਟਿਕ ਮੂਨ ਦੇ ਉੱਤੇ ਜਾ ਕੇ ਲੈਂਡ ਕਰੂਗਾ। ਤੇ ਅਮਰੀਕਾ ਨੇ ਰੂਸ ਦੇ ਜਿਹੜੇ ਹੈਕਰ ਨੇ ਉਹਨਾਂ ਦਾ ਪਤਾ ਲਾਉਣ ਦੇ ਲਈ ਦਸ ਮਿਲੀਅਨ ਡਾਲਰ ਦਾ ਇਨਾਮ ਦਾ ਰੱਖਿਆ, ਇਹਦੇ ਬਾਰੇ ਵੀ ਤੁਹਾਡੇ ਨਾਲ ਆਪਾਂ ਗੱਲਬਾਤ ਕਰਨੀ ਹੈ। ਅੱਜ ਵੀਰਵਾਰ ਨੂੰ ਜਿਹੜੇ ਜੱਜ ਨੇ ਉਹਨਾਂ ਨੇ ਫੈਸਲਾ ਕੀਤਾ ਆ ਕਿ ਜਿਹੜੀ ਜਿਊਰੀ ਸਿਲੈਕਸ਼ਨ ਆ ਨਿਊਯਾਰਕ ਦੇ ਉਹ ਪੈਸੇ ਦੇ ਮਾਮਲੇ ਦੇ ਵਿੱਚ ਜਿਹੜਾ ਟਰਾਇਲ ਚੱਲਣਾ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਦਾ ਪੱਚੀ ਮਾਰਚ ਨੂੰ ਸ਼ੁਰੂ ਹੋਊਗਾ ਤੇ ਅੰਦਾਜ਼ਾ ਇਹ ਲਾਇਆ ਜਾ ਰਿਹਾ ਕਿ ਟਰਾਇਲ ਛੇ ਹਫ਼ਤੇ ਚੱਲੂਗਾ। ਇਹ ਮਾਮਲਾ ਤੁਸੀਂ ਸਾਰੇ ਜਾਣਦੇ ਆ ਕਿ ਇੱਕ ਪੌਰਨ ਸਟਾਰ, ਉਹਦੇ ਨਾਲ ਡੋਨਲਡ ਟਰੰਪ ਦੇ ਸੰਬੰਧ ਦੱਸੇ ਗਏ ਆ ਤੇ ਸੋਲਾਂ ਦੇ ਇਲੈਕਸ਼ਨ ਤੋਂ ਪਹਿਲਾਂ ਕਿਹਾ ਗਿਆ ਕਿ ਇਹਨਾਂ ਨੇ ਉਹਨੂੰ ਪੈਸੇ ਦਿੱਤੇ ਸੀ ਤਾਂ ਕਿ ਇਹ ਉਹ ਆਪਣਾ ਮੂੰਹ ਬੰਦ ਰੱਖੇ, ਨਾ ਗੱਲ ਕਿਤੇ ਕਰੇ। ਬਾਅਦ ਦੇ ਵਿੱਚ ਉਹ ਗੱਲ ਖੁੱਲ੍ਹ ਗਈ ਤੇ ਜਿਹੜੀ ਇਸ ਵੇਲੇ ਇਹਨਾਂ ਦਾ ਇੱਕ ਸਮੱਸਿਆ ਬਣੀ ਆ, ਉਹ ਪੁਰਾਣਾ ਕੇਸ ਆ, ਪਰ ਹੁਣ ਜਿਸ ਵੇਲੇ ਉਹਦਾ ਟਰਾਇਲ ਚੱਲਣਾ ਉਹ ਸਮਾਂ ਬੜਾ ਬੜਾ ਗੰਭੀਰ ਤੇ ਮਹੱਤਵਪੂਰਨ ਆ, ਖਾਸ ਕਰ ਡੋਨਲਡ ਟਰੰਪ ਦੇ ਲਈ। ਉਹਨਾਂ ਦੇ ਵਕੀਲ ਨੇ ਵੀ ਇਹੀ ਕਿਹਾ ਵੀ ਇਹ ਇਨਸਾਫ ਨਹੀਂ ਆ ਸਾਡੇ ਨਾਲ ਜਿਹੜੇ ਸਮੇਂ ਦੇ ਉੱਤੇ ਇਹ ਤੁਸੀਂ ਟਰਾਇਲ ਚਲਾ ਰਹੇ ਆ। ਜੌਨ ਮੈਕਨ ਜੱਜ ਨੇ, ਉਹਨਾਂ ਨੇ ਜਿਹੜਾ ਇਹ ਟਰਾਇਲ ਦੱਸਿਆ ਹੈ ਕਿ ਇਹਦੀ ਸਟਾਰਟ ਡੇਟ ਜਿਹੜੀ ਹੈਗੀ ਹੈ, ਤੇ ਕਿਉਂਕਿ ਡੋਨਲਡ ਟਰੰਪ ਨੇ ਇਸ ਮਾਮਲੇ ਦੇ ਵਿੱਚ ਬੇਨਤੀ ਕੀਤੀ ਸੀ ਕਿ ਇਹਨੂੰ ਕੇਸ ਨੂੰ ਡਿਸਮਿਸ ਕਰ ਦਿਓ ਤੇ ਜਿਹੜੇ ਜਿਹੜੇ ਹੋਰ ਇਹਨਾਂ ਤੇ ਚਾਰਜਸ ਲੱਗਿਆ ਉਹਦੀ ਗੱਲਬਾਤ, ਤੇ ਇਸ ਵੇਲੇ ਇਸ ਮਾਮਲੇ ਦੇ ਵਿੱਚ ਜਿਹੜਾ ਪੈਸੇ ਦਿੱਤੇ ਗਏ ਸੀ ਪੌਰਨ ਸਟਾਰ ਸਟ੍ਰੋਮੀ ਡੇਨੀਅਲਸ ਨੂੰ ਮਾਰਚ ਟਵੰਟੀ ਫਿਫਥ। ਸੋ ਹੁਣ ਕਿਉਂਕਿ ਜਿਹੜੇ ਮਨਹਾਟਨ ਸੁਪਰੀਮ ਕੋਰਟ ਦੇ ਵਿੱਚ ਸੀਗੇ ਹੀਅਰਿੰਗ ਦੇ ਲਈ ਅੱਜ ਡੋਨਲਡ ਟਰੰਪ ਉਹ ਪਹਿਲੇ ਸਾਬਕਾ ਰਾਸ਼ਟਰਪਤੀ ਹੋਣਗੇ ਜਿਹੜੇ ਮੰਨ ਲਓ ਕਟਹਿਰੇ ਦੇ ਵਿੱਚ ਖੜੇ ਹੋਣਗੇ ਕਿਸੇ ਕ੍ਰਿਮੀਨਲ ਕੇਸ ਦੇ ਵਿੱਚ। ਇਹਨਾਂ ਦੇ ਜਿਹੜੇ ਵਕੀਲ ਨੇ ਟੌਡ ਬਲੈਂਚ, ਉਹਨਾਂ ਨੇ ਇਸ ਟਰਾਇਲ ਡੇਟ ਨੂੰ ਬਹੁਤ ਵੱਡੀ ਨਾਇਨਸਾਫੀ ਦੱਸਿਆ ਤੇ ਨਾਲ ਹੀ ਇਹ ਦੱਸਿਆ ਕਿ ਇਲੈਕਸ਼ਨ ਇੰਟਰਫੀਰੈਂਸ ਆ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਟਰੰਪ ਇਸ ਵੇਲੇ ਰਿਪਬਲਿਕਨ ਪ੍ਰੈਜ਼ੀਡੈਂਸ਼ੀਅਲ ਉਮੀਦਵਾਰ ਦੀ ਜਿਹੜੀ ਦੌੜ ਆ ਉਹਦੇ ਵਿੱਚ ਸ਼ਾਮਲ ਨੇ ਤੇ ਨੋਮੀਨੇਸ਼ਨ ਲਈ ਲੜ ਰਹੇ ਆ।
ਸੋ ਇਸ ਮਾਮਲੇ ਦੇ ਵਿੱਚ ਹੁਣ ਅੱਗੇ ਕੀ ਹੁੰਦਾ ਆ? ਇੱਕ ਲੱਖ ਤੀਹ ਹਜ਼ਾਰ ਡਾਲਰ ਜਿਹੜਾ ਸਟੋਮੀ ਡੈਨੀਅਲਸ ਨੂੰ ਦਿੱਤਾ ਗਿਆ ਸੀ ਉਸ ਵੇਲੇ, ਜਿਹੜੇ ਇਹਨਾਂ ਦੇ ਵਕੀਲ ਸੀ ਮਾਈਕਲ ਕੋਹਨ ਦੁਆਰਾ ਵੀਹ ਸੌ ਸੋਲਾਂ ਦੀਆਂ ਇਲੈਕਸ਼ਨ ਤੋਂ ਛੋਟਾ ਥੋੜਾ ਜਿਹਾ ਸਮਾਂ ਪਹਿਲਾਂ ਮੰਗਿਆ, ਇਹਦੇ 'ਚ ਇਹ ਸੀਗਾ ਇੱਕ ਲੱਖ ਤੀਹ ਹਜ਼ਾਰ ਡਾਲਰ ਦੇ ਵਿੱਚ ਇਹਨਾਂ ਨੇ ਕਿ ਉਹਦੀ ਸਾਇਲੈਂਸ, ਉਹਦੀ ਚੁੱਪ, ਵੀ ਉਹ ਇਸ ਜਿਹੜਾ ਇਹਨਾਂ ਦੇ ਵਿੱਚ ਜਿਹੜਾ ਵੀ ਸੰਬੰਧ ਸੀਗਾ ਉਹਦੇ ਬਾਰੇ ਗੱਲ ਨਾ ਕਰੇ, ਤੇ ਇਹਨੂੰ ਜਿਹੜਾ ਬਾਅਦ ਦੇ ਵਿੱਚ ਇਹਦੇ ਉੱਤੇ ਡਿਸੀਜਨ ਕੀਤਾ ਗਿਆ ਸੀ। ਡੋਨਾਲਡ ਟਰੰਪ ਨੇ ਡਿਨਾਈ ਕੀਤਾ ਇਸ ਚੀਜ਼ ਨੂੰ ਕਿ ਉਹਨਾਂ ਦੇ ਡੈਨੀਅਲ ਦੇ ਨਾਲ ਕੋਈ ਸੰਬੰਧ ਸੀਗੇ, ਤੇ ਉਹ ਹਜੇ ਵੀ ਇਸ ਗੱਲ ਨੂੰ ਡਿਨਾਈ ਕਰ ਰਹੇ ਆ। ਸੋ ਇਸ ਹੁਣ ਇੱਕ ਤੇ ਇਹ ਜਿਹੜਾ ਪੈਸੇ ਇੱਕ ਲੱਖ ਤੀਹ ਹਜ਼ਾਰ ਡਾਲਰ ਵਾਲਾ ਡੋਨਾਲਡ ਟਰੰਪ ਦੇ ਉੱਤੇ ਕੇਸ ਆ, ਤਿੰਨ ਹੋਰ ਕ੍ਰਿਮੀਨਲ ਕੇਸ ਇਹਨਾਂ ਦੇ ਪੈਂਡਿੰਗ ਪਏ ਆ ਜਿਹੜੇ ਐਸੇ ਸਾਲ ਦੇ ਵਿੱਚ ਉਹਦਾ ਵੀ ਟਰਾਇਲ ਹੋਣਾ ਤੇ ਇਹ ਸਿਲਸਿਲਾ ਸ਼ੁਰੂ ਹੋ ਚੁੱਕਿਆ ਆ। ਤੇ ਇਹ ਜਿਹੜਾ ਜਿਸ ਤਰੀਕੇ ਦੇ ਨਾਲ ਹੁਣ ਮਨਹਟਨ ਡਿਸਟ੍ਰਿਕਟ ਅਟਾਰਨੀ ਨੇ ਜੋ ਕੁਝ ਕਿਹਾ ਆ ਤੇ ਕਿ ਅਸੀਂ ਅੱਗੇ ਦੇਖ ਰਹੇ ਹਾਂ ਕਿ ਜਿਹੜਾ ਕੋਰਟ ਦੇ ਵਿੱਚ ਪੱਚੀ ਮਾਰਚ ਵੀਹ ਸੌ ਚੌਵੀ ਨੂੰ ਇਹ ਕੇਸ ਤੇ ਉਹਦੇ ਤੋਂ ਬਾਅਦ ਬਾਕੀ ਇਸ ਹੀਅਰਿੰਗ ਦੇ ਦੌਰਾਨ ਹੁਣ ਕੀ ਕੁਝ ਹੁੰਦਾ ਆ, ਕੀ ਇਹਦੇ ਵਿੱਚ ਸਜ਼ਾ ਹੁੰਦੀ ਆ ਜਾਂ ਇਹਦੇ ਵਿੱਚ ਅੱਗੇ ਜਾ ਕੇ ਫੈਸਲਾ ਕੀ ਹੋਊਗਾ, ਆਪਣੇ ਆਪ ਦੇ ਵਿੱਚ ਇੱਕ ਮਹੱਤਵਪੂਰਨ ਗੱਲ ਹੋਊਗੀ, ਕਿਉਂਕਿ ਸਾਰਾ ਕੁਝ ਅਮਰੀਕਾ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਵਾਪਰ ਰਿਹਾ। ਪਹਿਲਾਂ ਇਸ ਤਰੀਕੇ ਦਾ ਕੋਈ ਵੀ ਟਰਾਇਲ ਜਾਂ ਇੱਕ ਸਾਬਕਾ ਰਾਸ਼ਟਰਪਤੀ ਦੇ ਉੱਤੇ ਇਸ ਤਰ੍ਹਾਂ ਦੇ ਗੰਭੀਰ ਦੋਸ਼ ਨਹੀਂ ਲੱਗੇ। ਮਹੱਤਵਪੂਰਨ ਹੋਊਗਾ ਕਿ ਇਸ ਸਮੇਂ ਦੇ ਵਿੱਚ ਬਿਲਕੁਲ ਜਦੋਂ ਇਹ ਉਮੀਦਵਾਰੀ ਦੇ ਬਿਲਕੁਲ ਨੇੜੇ ਨੇ ਤੇ ਇਹਨਾਂ ਦਾ ਰਾਸ਼ਟਰਪਤੀ ਦੇ ਉਮੀਦਵਾਰ ਦੇ ਲਈ ਇਹਨਾਂ ਦਾ ਨਾਂ ਲਗਭਗ ਤੈਅ ਆ, ਉਸ ਵੇਲੇ ਇਸ ਤਰ੍ਹਾਂ ਦੀਆਂ ਖਬਰਾਂ ਆਉਣੀਆਂ ਬਿਨਾਂ ਸ਼ੱਕ ਡੋਨਲਡ ਟਰੰਪ ਤੇ ਅਮਰੀਕਾ ਦੇ ਲਈ ਚਿੰਤਾ ਵਾਲੀ ਗੱਲ ਆ। ਰਸ਼ੀਆ ਨੇ ਇੱਕ ਨਵਾਂ ਕਹਿੰਦੇ ਸਪੇਸ ਬੇਸਡ ਵੈਪਨ ਤਿਆਰ ਕੀਤਾ ਆ। ਆਫੀਸ਼ੀਅਲ ਜਿਹੜੇ ਇਸ ਗੱਲ ਦੇ ਨਾਲ ਜਾਣੂ ਨੇ, ਉਹਨਾਂ ਨੇ ਇੱਕ ਜਿਹੜੀ ਗੁਪਤ ਜਾਣਕਾਰੀ ਦਿੱਤੀ ਆ ਤੇ ਉਹ ਚਿੰਤਾ ਪੈਦਾ ਕਰ ਰਹੀ ਆ, ਕਿਉਂਕਿ ਇਹਦਾ ਖਤਰਾ ਅਮਰੀਕਾ ਤੇ ਇਹਦੇ ਸਾਥੀਆਂ ਨੂੰ ਹੋ ਸਕਦਾ ਆ। ਜਿਹੜੇ ਇੱਕ ਰਿਪਰੈਜ਼ੈਂਟੇਟਿਵ ਨੇ ਮਾਈਕ ਟਰਨਰ ਓਹਾਇਓ ਤੋਂ, ਉਹਨਾਂ ਨੇ ਇੱਕ ਜਿਹੜਾ ਮੈਸੇਜ ਕੱਲ ਦਿੱਤਾ ਆ ਤੇ ਇਹਦੇ ਵਿੱਚ ਬਾਈਡਨ ਐਡਮਿਨਿਸਟ੍ਰੇਸ਼ਨ ਨੂੰ ਉਹਨਾਂ ਨੇ ਕਿਹਾ ਆ ਕਿ ਇਹ ਇਨਫੋਰਮੇਸ਼ਨ, ਇਸ ਚੀਜ਼ ਬਾਰੇ ਜਿਹੜਾ ਖਤਰਾ ਆ, ਇਹਨੂੰ ਦੱਸਿਆ ਜਾਵੇ। ਰਸ਼ੀਆ ਇੱਕ ਸਪੇਸ ਬੇਸ ਮਿਲਟਰੀ ਦਾ ਕੋਈ ਵੈਪਨ ਤਿਆਰ ਕਰ ਰਿਹਾ ਆ ਤੇ ਇਹ ਗੱਲ ਜਿਹੜੇ ਕਾਂਗਰਸ ਦੇ ਮੈਂਬਰ ਨੇ ਤੇ ਯੂ ਐਸ ਦੇ ਅਫੀਸ਼ੀਅਲ ਜਿਹੜੇ ਨੇ ਉਹ ਚਿੰਤਤ ਨੇ, ਕਿਉਂਕਿ ਇਹ ਅਮਰੀਕਾ ਤੇ ਇਹਨਾਂ ਦੇ ਜਿਹੜੇ ਸਾਥੀਆਂ ਦੇ ਲਈ ਖਤਰਾ ਹੋ ਸਕਦਾ ਆ। ਜਿਹੜੀ ਇੰਟੈਲੀਜੈਂਸ ਆ ਉਹ ਇਹ, ਕਿਉਂਕਿ ਅਮਰੀਕਾ ਦੀ ਕਮਿਊਨੀਕੇਸ਼ਨ, ਇਹਨਾਂ ਦੀ ਇੰਟੈਲੀਜੈਂਸ ਸਾਰੇ ਦੇ ਉੱਤੇ ਸਿੱਧਾ ਹਮਲਾ ਹੋ ਸਕਦਾ ਜੇਕਰ ਸੈਟੇਲਾਈਟ ਦੇ ਉੱਤੇ ਨਿਊਕਲੀਅਰ ਵੈਪਨ ਦੇ ਨਾਲ ਹਮਲਾ ਕੀਤਾ ਜਾਂਦਾ। ਇਹ ਦੋਵੇਂ ਗੱਲਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੀਆਂ ਨੇ। ਪਹਿਲੀ ਗੱਲ ਸੈਟੇਲਾਈਟ ਦੇ ਉੱਤੇ ਹਮਲਾ ਕਰਨਾ ਆਪਣੇ ਆਪ 'ਚ ਵੱਡੀ ਗੱਲ ਆ ਤੇ ਅਗਲੀ ਗੱਲ ਉਹ ਵੀ ਨਿਊਕਲੀਅਰ ਵੈਪਨ ਦੇ ਨਾਲ।
ਤੇ ਜਿਹੜੀ ਇਹ ਹਾਲਾਂਕਿ ਇਹ ਸਿਸਟਮ ਹੈ ਕੀ ਪੂਰਾ, ਇਹ ਹਜੇ ਤੱਕ ਕਲੀਅਰ ਨਹੀਂ ਹੈ। ਕੁਝ ਲੋਕਾਂ ਨੇ ਇਹਨੂੰ ਰੈਫਰ ਕੀਤਾ ਕਿ ਇਹ ਜਿਹੜੀ ਰਸ਼ੀਆ ਦਾ ਨਵਾਂ ਇੱਕ ਤਰੀਕਾ ਆ ਇਸ ਤਰ੍ਹਾਂ ਦਾ ਡਰ ਪੈਦਾ ਕਰਨ ਦਾ। ਕੁਝ ਅਫੀਸ਼ੀਅਲ ਜਿਹੜੇ ਇਹਨੂੰ ਅਲਾਰਮ ਦੱਸ ਰਹੇ ਆ ਕਿ ਜਿਹੜੀ ਇੰਟੈਲੀਜੈਂਸ ਆ ਉਹਨੂੰ ਵਾਰਨ ਦੱਸਿਆ ਗਿਆ ਕਿ ਕੋਈ ਵੀ ਕਨਸੀਕੁਐਂਸਸ ਇਹਨਾਂ ਦੇ ਹੋ ਸਕਦੇ ਆ। ਕੁਛ ਇਹਨੂੰ ਜੀਓ ਸਟ੍ਰੈਟਜਿਕ ਗੇਮ ਚੇਂਜਰ ਕਹਿ ਰਹੇ ਵੀ ਇਹ ਤੋਂ ਬਾਅਦ ਤਾਂ ਕਹਾਣੀ ਬਦਲ ਜਾਣੀ ਸਾਰੀ। ਕਈ ਲਾਅ ਲਾਅ ਮੇਕਰ ਜਿਹੜੇ ਨੇ ਉਹ ਇਸ ਗੱਲ ਦੇ ਉੱਤੇ ਕਹਿ ਰਹੇ ਆ ਕਿ ਇਹ ਕੋਈ ਖਤਰਾ ਨਹੀਂ ਆ, ਬਸ ਵੈਸੇ ਰੌਲਾ ਗੋਲਾ ਆ। ਪਰ ਉਹਨਾਂ ਨੇ ਰਾਸ਼ਟਰਪਤੀ ਜੋ ਬਾਈਡਨ ਨੂੰ, ਬਾਈਡਨ ਐਡਮਿਨਿਸਟ੍ਰੇਸ਼ਨ ਨੂੰ ਕਿਹਾ ਆ ਕਿ ਉਹ ਇਹਦੇ ਉੱਤੇ ਜਲਦੀ ਕੁਛ ਨਾ ਕੁਛ ਕਰਨ। ਰਸ਼ੀਅਨ ਸਰਕਾਰ ਲਗਾਤਾਰ ਐਕਸਪੈਰੀਮੈਂਟ ਕਰ ਰਹੀ ਹੈ, ਅਸੀਂ ਸਾਰੇ ਜਾਣਦੇ ਹਾਂ, ਨਿਊਕਲੀਅਰ ਐਕਸਪਲੋਜਨ ਦੇ ਨਾਲ ਤੇ ਜਿਹੜੀ ਮਤਲਬ ਜਾਂ ਕੋਈ ਇਸ ਤਰ੍ਹਾਂ ਦੀ ਐਨਰਜੀ ਡਾਇਰੈਕਟ ਕਰਨੀ ਜਿਹੜੀ ਸੈਟਲਾਈਟ ਨੂੰ ਡਿਸੇਬਲ ਕਰ ਦੇਵੇ। ਜਿਹੜੇ ਅਮਰੀਕਾ ਦੇ ਅਫੀਸ਼ੀਅਲਸ ਨੇ, ਜਿਹੜੇ ਦੂਜਿਆਂ ਵਾਂਗੂ ਉਹਨਾਂ ਨੇ ਕੁਝ ਕੰਡੀਸ਼ਨਸ ਦੇ ਉੱਤੇ ਆਪਣੀ ਜਿਹੜੀ ਅਨੋਨਿਮਿਟੀ ਦੇ ਉੱਤੇ ਕੁਝ ਅਮਰੀਕਾ ਦੀਆਂ ਏਜੰਸੀਆਂ ਨੂੰ ਗੱਲਬਾਤ ਦੱਸੀ ਆ, ਉਹ ਪਰ ਓਵਰਆਲ ਜਿਹੜੇ ਲੋਕ ਨੇ ਉਹ ਚਿੰਤਤ ਨੇ ਕਿ ਨਿਊਕਲੀਅਰ ਵੈਪਨ ਸਪੇਸ ਦੇ ਵਿੱਚ ਸੈਟਲਾਈਟ ਜਾਂ ਜਿਹੜੀ ਉਹਨੂੰ ਰੇਡੀਏਸ਼ਨ ਅਮਿਟ ਕਰਨ ਨੂੰ ਗੜਬੜ ਕਰ ਸਕਦਾ ਆ। ਤੁਹਾਨੂੰ ਇਹ ਵੀ ਪਤਾ ਆ ਕਿ ਰਸ਼ੀਆ ਨੇ ਟੈਸਟ ਕੀਤੀ ਹੈ ਜਿਹੜੀ ਐਂਟੀ ਸੈਟਲਾਈਟ ਵੈਪਨ ਵੀਹ ਸੌ ਇੱਕੀ ਦੇ ਵਿੱਚ, ਜਦੋਂ ਇਹਨਾਂ ਨੇ ਇੱਕ ਮਿਜ਼ਾਈਲ ਲਾਂਚ ਕੀਤੀ ਸੀ ਧਰਤੀ ਤੋਂ ਜਿਹੜੀ ਉਹ ਸੋਵੀਅਤ ਏਰਾ ਦਾ ਸੈਟੇਲਾਈਟ ਆ ਉਹਨੂੰ ਡਿਸਟਰੋਏ ਕਰਨ ਦੇ ਲਈ। ਇੱਕ ਯੂ ਐਸ ਜਿਹੜੇ ਸੀਨੀਅਰ ਯੂ ਐਸ ਮਿਲਟਰੀ ਅਫੀਸ਼ੀਅਲ ਨੇ ਦੱਸਿਆ ਸੀ ਤੇ ਉਹਨੇ ਉਦੋਂ ਵਾਰਨ ਵੀ ਕੀਤਾ ਸੀ ਕਿ ਰਸ਼ੀਆ ਅਸਲ ਦੇ ਵਿੱਚ ਆਪਣੀਆਂ ਕੈਪੇਬਿਲਿਟੀਜ਼ ਚੈੱਕ ਕਰ ਰਿਹਾ ਆ ਤੇ ਉਹਨੂੰ ਐਕਸੈਸ ਨਹੀਂ ਦੇ ਰਿਹਾ, ਦੱਸ ਨਹੀਂ ਰਿਹਾ ਕਿ ਅਸਲ ਦੇ ਵਿੱਚ ਉਹ ਕੀ ਕਰ ਰਹੇ ਆ, ਤੇ ਨਾ ਅਮਰੀਕਾ ਨੂੰ ਪਤਾ ਲੱਗ ਰਿਹਾ ਕਿ ਉੱਥੇ ਸਪੇਸ ਦੇ ਵਿੱਚ ਕੀਤਾ ਕੀ ਆ। ਉਹਦੇ ਤੋਂ ਬਾਅਦ ਜਿਹੜੀਆਂ ਸਪੈਕੂਲੇਸ਼ਨਸ ਹੋਈਆਂ ਸੀ ਕਿ ਸਪੇਸ ਵੈਪਨ ਜਿਹੜੇ ਆ ਉਹ ਇੱਕ ਅਨਯੂਜ਼ੁਅਲ ਜਾਂ ਇੱਕ ਮਤਲਬ ਉਸ ਕਿਸਮ ਦੀ ਗੱਲ ਆ, ਪਰ ਹੁਣ ਇਹ ਜੇ ਹੈਗੇ ਆ ਤੇ ਖਤਰਨਾਕ ਹੋ ਸਕਦੇ ਆ ਤੇ ਇਹ ਸਿੱਧਾ ਸਿੱਧਾ ਅਮਰੀਕਾ ਤੇ ਉਹਦੇ ਸਾਥੀਆਂ ਦੇ ਲਈ ਖਤਰਾ ਹੋ ਸਕਦਾ। ਤੇ ਜੇ ਨਿਊਕਲੀਅਰ ਵੈਪਨ ਦੇ ਨਾਲ ਸੈਟੇਲਾਈਟ ਦੇ ਵਿੱਚ ਇੰਟਰਫੇਅਰ ਕੀਤਾ ਜਾ ਸਕਦਾ ਹੋਇਆ ਤਾਂ ਫਿਰ ਸੱਚਮੁੱਚ ਇੱਕ ਜਿਹੜੀ ਨਵੇਂ ਕਿਸਮ ਦੇ ਹਥਿਆਰਾਂ ਦਾ ਜ਼ਮਾਨਾ ਹੋਏਗਾ। ਅਮਰੀਕਾ ਦੇ ਵਿੱਚ ਜਿਹੜੇ ਟੀਚਰ ਨੇ ਉਹ ਲਿਮਿਟ ਕਰ ਰਹੇ ਨੇ ਲੈਸਨਸ ਪੋਲੀਟੀਕਲ ਤੇ ਸੋਸ਼ਲ ਟੌਪਿਕਸ ਦੇ ਉੱਤੇ। ਪੈਂਹਠ ਪਰਸੈਂਟ ਟੀਚਰ ਹੋਲਡ ਬੈਕ ਕਰ ਰਹੇ ਆ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਐਜੂਕੇਸ਼ਨ ਨੂੰ। ਇੱਕ ਨਵੀਂ ਰਿਪੋਰਟ ਜਿਹੜੀ ਆ ਉਹਦੇ ਵਿੱਚ ਗੱਲਬਾਤ ਸਾਹਮਣੇ ਆਈ ਆ, ਜਿਹੜੇ ਟੀਚਰਸ ਨੇ ਉਹ ਪੋਲੀਟੀਕਲੀ ਕੰਜ਼ਰਵੇਟਿਵ ਜਿਹੜੇ ਏਰੀਆਜ਼ ਨੇ ਉਸ ਫੀਲਡ ਦੇ ਵਿੱਚ ਜ਼ਿਆਦਾ ਆਪਣੇ ਆਪ ਨੂੰ ਸੈਂਸਰ ਕਰ ਰਹੇ ਆ ਜਾਂ ਰੋਕ ਰਹੇ ਆ। ਚਿੰਤਾ ਵਾਲੀ ਗੱਲ ਇਸ ਕਰਕੇ ਆ ਕਿ ਜਿਹੜੇ ਪੇਰੈਂਟਸ ਨੇ ਉਹ ਕੰਪਲੇਂਟ ਕਰਦੇ ਆ ਤੇ ਇੱਕ ਜਿਹੜਾ ਲੈਜਿਸਲੇਸ਼ਨ ਆ ਜਿਹੜਾ ਇਹ ਦੱਸਦਾ ਹੈ ਕਿ ਟੀਚਰ ਨੇ ਪੜ੍ਹਾਉਣਾ ਕਿੱਦਾਂ ਤੇ ਕੀ ਕਰਨਾ ਆ, ਰੇਸ, ਹਿਸਟਰੀ, ਸੈਕਸ ਤੇ ਜੈਂਡਰ ਕਲਾਸਰੂਮ ਦੇ ਵਿੱਚ, ਇਹ ਚੀਜ਼ਾਂ ਚਿੰਤਾ ਪੈਦਾ ਕਰ ਰਹੀਆਂ।
ਮੈਜੋਰਿਟੀ ਜਿਹੜੇ ਅਮਰੀਕਾ ਦੇ ਟੀਚਰਸ ਨੇ ਉਹ ਰੋਕ ਰਹੇ ਆ ਜਾਂ ਲਿਮਿਟ ਕਰ ਰਹੇ ਆ ਲੈਸਨਸ ਨੂੰ, ਉਹਨਾਂ ਚੈਪਟਰਸ ਨੂੰ ਜਿਹੜੇ ਪੋਲੀਟੀਕਲ ਜਾਂ ਸੋਸ਼ਲ ਟੌਪਿਕਸ ਦੇ ਉੱਤੇ ਆ, ਕਿਉਂਕਿ ਚਿੰਤਾ ਇਹ ਆ ਕਿ ਮਾਪੇ ਸ਼ਿਕਾਇਤ ਕਰਦੇ ਆ ਤੇ ਇੱਕ ਜਿਹੜਾ ਇਹ ਕਾਨੂੰਨ ਆ ਜਿਹੜਾ ਕਿ ਐਜੂਕੇਟਰਸ ਨੂੰ ਦੱਸ ਰਿਹਾ ਹੈ ਕਿ ਤੁਸੀਂ ਡਿਸਕਸ ਕਿੱਦਾਂ ਕਰਨਾ ਰੇਸ, ਹਿਸਟਰੀ, ਸੈਕਸ, ਜੈਂਡਰ ਜਾਂ ਕਲਾਸਰੂਮ ਦੇ ਵਿੱਚ, ਜਿਹੜੀ ਨੈਸ਼ਨਲ ਸਟੱਡੀ ਅੱਜ ਵੀਰਵਾਰ ਨੂੰ ਰਿਲੀਜ਼ ਕੀਤੀ ਆ, ਉਹਦੇ ਵਿੱਚੋਂ ਇਹ ਗੱਲਬਾਤ ਸਾਹਮਣੇ ਆਈ ਆ। ਸੋ ਜਿਹੜਾ ਇਹਨਾਂ ਨੇ ਇੱਕ ਸਟੱਡੀ ਕੀਤੀ ਆ, ਸੈਂਪਲ ਲਿਆ ਚੌਦਾਂ ਸੌ ਦਾ ਕਿੰਡਰਗਾਰਟਨ ਤੋਂ ਬਾਰ੍ਹਵੀਂ ਤੱਕ ਦੇ ਟੀਚਰਸ ਦਾ, ਪੈਂਹਠ ਪਰਸੈਂਟ ਜਿਹੜੇ ਦੱਸ ਰਹੇ ਆ ਉਹ ਰਿਸਟ੍ਰਿਕਟ ਕਰ ਰਹੇ ਆ ਇੰਸਟਰਕਸ਼ਨਸ ਪੋਲੀਟੀਕਲ ਤੇ ਸੋਸ਼ਲ ਇਸ਼ੂਜ਼ ਦੇ ਉੱਤੇ। ਕਲਾਸ ਦੇ ਵਿੱਚ ਕੁਛ ਤਾਂ ਤੁਹਾਡੇ ਕੋਲੇ ਜਿਹੜਾ ਕਰਿਕੂਲਮ ਆ ਉਹ ਤੁਸੀਂ ਕਰਾਉਣਾ ਹੀ ਹੁੰਦਾ, ਕਰਾਉਣਾ ਪੈਂਦਾ। ਬਹੁਤ ਕੁਛ ਟੀਚਰ ਦੀ ਡਿਸਕ੍ਰਿਸ਼ਨ ਦੇ ਉੱਤੇ ਵੀ ਹੁੰਦਾ ਵੀ ਉਹ ਉਹਨੂੰ ਕਰਵਾ ਵੀ ਸਕਦਾ, ਥੋੜ੍ਹਾ ਕਰਾ ਸਕਦਾ, ਜ਼ਿਆਦਾ ਕਰਾ ਸਕਦਾ, ਕਿਸ ਨਜ਼ਰੀਏ ਤੋਂ ਕਰਾ ਸਕਦਾ। ਉਸ ਮਾਮਲੇ ਦੇ ਵਿੱਚ ਜਿਹੜੇ ਬਹੁਤੇ ਟੀਚਰ ਨੇ ਅਮਰੀਕਾ ਦੇ ਵਿੱਚ, ਉਹ ਆਪਣੇ ਆਪ ਨੂੰ ਖਾਸ ਕਰ ਜਿਹੜੇ ਸੋਸ਼ਲ ਜਾਂ ਪੋਲੀਟੀਕਲ ਮੁੱਦੇ ਆ ਉਹਨਾਂ ਦੇ ਉੱਤੇ ਰੋਕ ਰਹੇ ਆ। ਤੇ ਇਹ ਇੱਕ ਨਵੀਂ ਗੱਲਬਾਤ ਆ। ਤੇ ਜਿਹੜੀ ਇੱਕ ਵਾਸ਼ਿੰਗਟਨ ਪੋਸਟ ਨੇ ਐਨਾਲਿਸਿਸ ਕੀਤਾ, ਉਹਦੇ ਵਿੱਚ ਪਤਾ ਲੱਗਿਆ ਕਿ ਵੀਹ ਸੌ ਬਾਈ ਦੇ ਵਿੱਚ ਜਿਹੜੇ ਲੈਜਿਸਲੇਟਰ ਸੀਗੇ ਪੱਚੀ ਸਟੇਟਾਂ ਦੇ ਵਿੱਚ, ਉਹਨਾਂ ਨੇ ਚੌਂਹਠ ਲਾ ਪਾਸ ਕੀਤੇ ਆ ਜਿਹੜੇ ਰਿਸਟ੍ਰਿਕਟ ਕਰਦੇ ਆ ਟੀਚਰ ਨੂੰ ਕਿ ਉਹ ਬੱਚਿਆਂ ਨੂੰ ਕੀ ਟੀਚ ਕਰ ਸਕਦੇ ਆ, ਕਿਸ ਤਰੀਕੇ ਦੇ ਨਾਲ ਸਕੂਲ ਦੇ ਵਿੱਚ। ਤੇ ਦੋ ਦਰਜਨ ਤੋਂ ਜ਼ਿਆਦਾ ਜਿਹੜੇ ਇੱਦਾਂ ਦੇ ਲਾ ਉਹ ਵੀਹ ਸੌ ਤੇਈ ਦੇ ਵਿੱਚ ਵੀ ਪਾਸ ਕੀਤੇ ਗਏ। ਤੇ ਜਦੋਂ ਇੰਨੇ ਕਾਨੂੰਨ ਬਣ ਰਹੇ ਆ, ਟੀਚਰ ਕੁਦਰਤੀ ਤੌਰ ਦੇ ਉੱਤੇ ਫਿਰ ਆਪਣੇ ਆਪ ਨੂੰ ਰੋਕਦੇ, ਰੈਸਟ੍ਰਿਕਟ ਕਰਦੇ ਆ ਤੇ ਉਧਰਲੇ ਪਾਸੇ ਓਨਾ ਜ਼ਿਆਦਾ ਗੱਲਬਾਤ ਜਿਹੜੀ ਆ ਉਹ ਨਹੀਂ ਕਰਦੇ। ਸੋ ਇਹ ਕੁਦਰਤੀ ਆ ਕਿ ਜੇ ਐਜੂਕੇਸ਼ਨ ਸਿਸਟਮ ਦੇ ਉੱਤੇ ਅਮਰੀਕਾ ਦੇ ਵਿੱਚ ਇਹਦਾ ਅਸਰ ਪੈ ਰਿਹਾ ਤੇ ਉਹਦੀ ਜਿਹੜੀ ਆਊਟਕਮ ਆ ਉਹਦੇ ਉੱਤੇ ਵੀ ਇਹ ਅਸਰ ਪਏਗਾ। ਅਗਲੀ ਗੱਲਬਾਤ ਦੋਸਤੋ, ਇੱਕ ਜਿਹੜਾ ਰਾਕਟ ਆ ਲਾਂਚ ਕੀਤਾ ਗਿਆ ਕੈਨੇਡੀ ਸਪੇਸ ਸੈਂਟਰ ਫਲੋਰੀਡਾ ਦੇ ਤੋਂ ਅੱਜ, ਜਿਹਦੇ ਵਿੱਚ ਕਿ ਇੱਕ ਲੈਂਡਰ ਜਿਹਦਾ ਨਾਂ ਓਡੇਸਿਸ ਦੱਸਿਆ ਜਾ ਰਿਹਾ ਆ, ਇਹਨੇ ਚੰਦ ਦੇ ਉੱਤੇ ਬਾਈ ਫਰਵਰੀ ਨੂੰ ਉੱਥੇ ਟੱਚ ਕਰਨਾ ਹੈ। ਮਿਸ਼ਨ ਕੀ ਆ ਕਿ ਜੇ ਇਹ ਸਕਸੈਸਫੁਲ ਹੋ ਜਾਂਦਾ ਆ ਤਾਂ ਲਿਊਨਰ ਲੈਂਡਿੰਗ ਜਿਹੜੀ ਆ ਉਹ ਪਹਿਲੀ ਹੋਊਗੀ ਅਮਰੀਕਾ ਦੇ ਕਿਸੇ ਵੀ ਸਪੇਸਕ੍ਰਾਫਟ ਦੁਆਰਾ, ਅਪੋਲੋ ਸਤਾਰਾਂ ਜਿਹੜਾ ਉੱਨੀ ਸੌ ਬਹੱਤਰ ਦੇ ਵਿੱਚ ਲੈ ਕੇ ਗਏ ਸੀ ਉਹਦੇ ਤੋਂ ਬਾਅਦ। ਤੇ ਇੱਕ ਬਹੁਤ ਵੱਡਾ ਜਿਹੜਾ ਸਟੈਪ ਹੋਊਗਾ ਨਾਸਾ ਦਾ ਪਲਾਨ ਕਿ ਵਾਪਸ ਜਿਹੜੇ ਇਹ ਰਿਟਰਨ ਕਰਨਗੇ ਜਿਹੜੇ ਲੋਕਾਂ ਨੂੰ ਮੂਨ ਦੇ ਉੱਤੇ ਲੈ ਕੇ ਜਾਣ ਦਾ। ਇਹ ਜਿਹੜਾ ਸਪੇਸਕ੍ਰਾਫਟ ਗਿਆ ਇਹਦੇ ਵਿੱਚ ਕੋਈ ਵੀ ਵਿਅਕਤੀ ਨਹੀਂ ਆ। Space X Falcon ਨੌਂ ਰਾਕਟ ਲਾਂਚ ਕੀਤਾ ਗਿਆ ਤੇ ਜਿਹਦੇ ਵਿੱਚ ਕਿ ਰੋਬੋਟਿਕ ਸਪੇਸਕ੍ਰਾਫਟ ਆ ਜਿਹੜਾ ਮੂਨ ਦੇ ਉੱਤੇ ਪਹੁੰਚਣਾ ਆ ਤੇ ਬਾਈ ਫਰਵਰੀ ਨੂੰ ਇਹਦੀ ਸੈਟਿੰਗ ਕੀਤੀ ਗਈ ਆ। ਜੇ ਕਾਮਯਾਬ ਹੋ ਜਾਂਦਾ ਤਾਂ ਪਹਿਲੀ ਸੌਫਟ ਲੈਂਡਿੰਗ ਹੋਊਗੀ ਮੂਨ ਦੇ ਉੱਤੇ ਯੂਨਾਈਟਿਡ ਸਟੇਟਸ ਵੱਲੋਂ। ਲਾਸਟ ਜਿਹੜਾ ਅਪੋਲੋ ਮਿਸ਼ਨ ਸੀਗਾ ਤੇ ਪਹਿਲਾ ਕਮਰਸ਼ੀਅਲ ਵਹੀਕਲ ਜਿਹੜਾ ਉਹਦੀ ਚੰਦਰਮਾ ਦੇ ਉੱਤੇ ਸਰਫੇਸ ਦੇ ਉੱਤੇ ਟੱਚ ਕੀਤਾ ਸੀ। ਫਾਲਕਨ ਨੌਂ ਰਾਕਟ ਜਿਹੜਾ ਇੱਕ ਵੱਜ ਕੇ ਪੰਜ ਮਿੰਟ ਤੇ ਅੱਜ ਰਾਤੀ ਜਿਹੜੀ ਲੰਘੀ ਰਾਤ ਆ ਵੀਰਵਾਰ ਨੂੰ ਈਸਟਰਨ ਟਾਈਮ ਦੇ ਹਿਸਾਬ ਨਾਲ ਉਦੋਂ ਗਿਆ। ਉਣਤਾਲੀ ਏ ਲਾਂਚ ਪੈਡ ਨਾਸਾ ਦੇ ਵਿੱਚੋਂ, ਕੈਨੇਡੀ ਸਪੇਸ ਸੈਂਟਰ ਦੇ ਵਿੱਚੋਂ, ਉਹੀ ਪੈਡ ਜਿਹੜਾ ਕਿ ਸੈਟਰਨ ਵੀ ਰਾਕਟ ਨੂੰ ਹੋਸਟ ਕੀਤਾ ਸੀ ਕਰਿਊ ਨੂੰ ਅਪੋਲੋ ਸਤਾਰਾਂ ਦੇ ਨੂੰ, ਜਦੋਂ ਟ੍ਰਿਪ ਮੂਨ ਦੇ ਉੱਤੇ ਉੱਨੀ ਸੌ ਬਹੱਤਰ ਦੇ ਵਿੱਚ ਗਿਆ ਸੀ, ਬਿਲਕੁਲ ਉਸੇ ਥਾਂ ਤੋਂ ਹੀ। ਤੇ ਸਪੇਸਕ੍ਰਾਫਟ ਜਿਹੜਾ ਆ ਡਿਵੈਲਪ ਕੀਤਾ ਗਿਆ ਇੰਸਟੀਚਿਊ ਇੰਟਿਊਟਿਵ ਮਸ਼ੀਨਸ ਦੇ ਨਾਲ ਤੇ ਕੰਪਨੀ ਜਿਹੜੀ ਆ ਇਹ ਹਿਊਸਟਨ ਬੇਸਡ ਆ, ਕੋਈ ਵਿਅਕਤੀ ਵੀ ਬੋਰਡ ਦੇ ਵਿੱਚ ਜਾਂ ਇੱਥੇ ਨਹੀਂ ਸੀ। ਮਿਸ਼ਨ ਕੈਰੀ ਆਊਟ ਕੀਤਾ ਗਿਆ ਆ ਤੇ ਨਾਸਾ ਦੇ ਕੰਟਰੈਕਟ ਦੇ ਨਾਲ ਜਿਹੜੇ ਜਿਹੜੇ ਇੰਟਿਊਟਿਵ ਮਸ਼ੀਨਸ ਨੂੰ ਇੱਕ ਸੌ ਅਠਾਰਾਂ ਮਿਲੀਅਨ ਡਾਲਰ ਦੇ ਰਹੇ ਆ। ਸੋ ਜੇ ਇਹ ਕਾਮਯਾਬ ਹੁੰਦਾ ਆ ਤਾਂ ਇਹ ਇੱਕ ਬਹੁਤ ਵੱਡੀ ਪ੍ਰਾਪਤੀ ਹੋਊਗੀ ਤੇ ਉਹਦੇ ਨਾਲ ਜਿੱਥੇ ਹੋਰ ਬਹੁਤ ਸਾਰੇ ਰਹੱਸ ਖੁੱਲ੍ਹਣਗੇ, ਉਹਦੇ ਨਾਲ ਹੋਰ ਜਿਹੜੀਆਂ ਨਵੀਆਂ ਜਾਣਕਾਰੀਆਂ ਵੀ ਸਾਹਮਣੇ ਆਉਣਗੀਆਂ। ਤੇ ਜਿਹੜਾ ਨਾਸਾ ਆ ਉਹ ਬਹੁਤਾ ਇੱਕ ਪੇ ਕਰ ਰਿਹਾ ਹੈ ਕਸਟਮਰ ਨੂੰ ਇੱਕ ਤਰੀਕੇ ਦੇ ਨਾਲ, ਤੇ ਜਿਹੜਾ ਇੱਕ ਪ੍ਰਾਈਵੇਟ ਸੈਕਟਰ ਦੇ ਕਮਰਸ਼ੀਅਲ ਸਪੇਸ ਕਰਾਫਟ ਜਿਹੜੇ ਆ ਉਹ ਲਾਂਚ ਕੀਤੇ ਗਏ ਆ, ਕਮਰਸ਼ੀਅਲ ਰਾਕਟ। ਤੇ ਜਿਹੜੀਆਂ ਇਹ ਛੇ ਸਾਲ ਪਹਿਲਾਂ ਅਮਰੀਕਾ ਦੇ ਵਿੱਚ ਇੰਡਸਟਰੀ ਦੇ ਵਿੱਚ ਸੀਗਾ ਕਿ ਇਹ ਕਹਿ ਕੇ ਰੈਡੀ ਸੀਗੇ ਨਾਸਾ ਰੋਬੋਟਿਕ ਲਿਊਨਰ ਲੈਂਡਿੰਗ ਦੇ ਮਾਮਲੇ ਦੇ ਵਿੱਚ ਤੇ ਇਹਨਾਂ ਸਰਵਿਸਿਜ਼ ਨੂੰ ਖਰੀਦਣ ਦੇ ਲਈ, ਬਜਾਏ ਇਹਦੇ ਕਿ ਇਹ ਆਪ ਕਰੇ। ਸੋ ਜਿਹੜੀ ਇਹਨਾਂ ਦੇ ਨਾਲ ਹੁਣ ਇਹ ਇੱਕ ਮਨੁੱਖਤਾ ਦੇ ਲਈ ਵੱਡੀ ਗੱਲਬਾਤ ਹੋਏਗੀ ਜੇ ਇਹ ਉੱਥੇ ਸੌਫਟ ਲੈਂਡ ਕਰ ਜਾਂਦਾ ਹੈ ਤਾਂ ਕੁਦਰਤੀ ਤੌਰ ਦੇ ਉੱਤੇ ਹੋਰ ਜ਼ਿਆਦਾ ਜਾਣਕਾਰੀ ਇਸ ਬ੍ਰਹਿਮੰਡ ਬਾਰੇ, ਇਸ ਕੁਦਰਤ ਦੇ ਰਹੱਸਾਂ ਨੂੰ ਖੋਲ੍ਹਣ ਬਾਰੇ ਸਾਹਮਣੇ ਆਏਗੀ। ਡੈਮੋਕ੍ਰੈਟ ਟੌਮ ਸ਼ੋਜ਼ੀ ਜਿੱਤ ਗਏ ਆ ਜਿਹੜੀ ਇੱਕ ਬਹੁਤ ਜ਼ਿਆਦਾ ਗਰਮ ਸੀਟ, ਚਰਚਾ ਦੇ ਵਿੱਚ ਸੀ ਸੀਟ, ਸਵਿੰਗ ਸੀਟ ਜਿਹੜੀ ਸੀਗੀ ਇਲੈਕਸ਼ਨ ਕਾਂਗਰਸ ਦੇ ਲਈ ਮੰਗਲਵਾਰ, ਜਿਹੜੀ ਐਸੋਸੀਏਟਡ ਪ੍ਰੈਸ ਨੇ ਪ੍ਰੋਜੈਕਟ ਕੀਤਾ ਆ ਇਹ, ਤੇ ਸੀਟ ਜਿਹੜੀ ਇਹ ਸਬਅਰਬਨ ਨਿਊਯਾਰਕ ਦੇ ਵਿੱਚ ਪਾਰਟੀ ਨੇ ਜਿੱਤੀ ਆ। ਬੜੀ ਐਂਗਜ਼ਾਇਟੀ ਇਸ ਦੇ ਉੱਤੇ ਸੀਗੀ ਤੇ ਜਿਹੜੀਆਂ ਪ੍ਰੈਜ਼ੀਡੈਂਟ ਬਾਈਡਨ ਦੀਆਂ ਪੋਲੀਟੀਕਲ ਵਲਨਰੇਬਿਲਿਟੀਜ਼ ਨੇ ਉਹਨਾਂ ਦੇ ਸੰਬੰਧੀ ਵੀ ਇਹ ਸੀਟ ਬਹੁਤ ਮਹੱਤਵਪੂਰਨ ਦੱਸੀ ਜਾਂਦੀ ਸੀ। ਸੋਜ਼ੀ ਜਿਹੜੇ ਕਿ ਇਹਨਾਂ ਨੇ ਰਿਪਬਲਿਕਨ ਨੋਮੀਨੀ ਮੈਜ਼ੀ ਫਿਲਿਪ ਨੂੰ ਬੀਟ ਕੀਤਾ ਤੇ ਰਿਪਬਲਿਕਨ ਜਿਹੜੇ ਪਹਿਲਾਂ ਸੀਗੇ ਜਾਰਜ ਸੈਂਟੋਸ, ਉਹਨਾਂ ਨੂੰ ਰਿਪਲੇਸ ਕੀਤਾ। ਜਾਰਜ ਸੈਂਟੋਸ, ਜਿੱਦਾਂ ਆਪਾਂ ਕੱਲ੍ਹ ਵੀ ਵਿਸਤਾਰ ਦੇ ਵਿੱਚ ਗੱਲਬਾਤ ਕੀਤੀ ਸੀ, ਉਮੀਦਵਾਰ ਸੀਗੇ, ਇੱਥੋਂ ਜਿੱਤ ਗਏ ਸੀ ਤੇ ਜਿੱਤਣ ਤੋਂ ਬਾਅਦ ਕਈ ਉਹਨਾਂ ਦੀਆਂ ਗੱਲਾਂ ਬਾਤਾਂ ਸਾਹਮਣੇ ਆਈਆਂ ਸੀ, ਜਿਹਨਾਂ ਦੇ ਵਿੱਚ ਇਹ ਵੀ ਸੀਗਾ ਵੀ ਉਹਨਾਂ ਨੇ ਝੂਠ ਬੋਲਿਆ ਔਰ ਹਰ ਇੱਕ ਚੀਜ਼ ਬਾਰੇ ਝੂਠ ਬੋਲਿਆ, ਆਪਣੀ ਪੜ੍ਹਾਈ ਬਾਰੇ, ਆਪਣੀਆਂ ਡਿਗਰੀਆਂ ਬਾਰੇ, ਆਪਣੇ ਕੰਮ ਬਾਰੇ, ਆਪਣੇ ਕ੍ਰਿਮੀਨਲ ਰੈਕੋਰਡ ਬਾਰੇ, ਆਪਣੀ ਨੈਸ਼ਨੈਲਿਟੀ ਬਾਰੇ, ਨੈਸ਼ਨੈਲਿਟੀ ਜਾਂ ਆਪਣੀ ਜਿਹੜੀ ਜਿਹੜੀ ਇਹਨਾਂ ਦਾ ਸੰਬੰਧ ਸੀ ਪਿਛੋਕੜ, ਉਹਦੇ ਬਾਰੇ ਕਈ ਇਹਨਾਂ ਨੇ ਝੂਠ ਬੋਲਿਆ ਤੇ ਉਸ ਝੂਠ ਦੇ ਕਾਰਨ ਇਤਿਹਾਸ ਦੇ ਵਿੱਚ ਪਹਿਲੀ ਵਾਰ ਕਿਸੇ ਰਿਪਬਲਿਕਨ ਨੂੰ ਕਾਂਗ ਇੱਥੋਂ ਬਾਹਰ ਕੱਢਿਆ ਗਿਆ ਸੀ ਤੇ ਇਹ ਆਪਣੇ ਆਪ ਦੇ ਵਿੱਚ ਸੀਗਾ। ਉਹਦੇ ਤੋਂ ਬਾਅਦ ਇਹ ਸੀਟ ਵਿਹਲੀ ਹੋਈ ਸੀ। ਹੁਣ ਜਦੋਂ ਇਹ ਸੀਟ ਵਿਹਲੀ ਹੋਈ ਆ, ਇਹਦੇ ਉੱਤੇ ਇਹ ਸਪੈਸ਼ਲ ਇਲੈਕਸ਼ਨ ਹੋਈ ਆ ਤੇ ਇਹ ਸਪੈਸ਼ਲ ਇਲੈਕਸ਼ਨ ਬਾਰੇ ਪੂਰੇ ਅਮਰੀਕਾ ਦੇ ਵਿੱਚ ਕਾਫੀ ਚਰਚਾ ਚੱਲ ਰਹੀ ਸੀ। ਸੋ ਖਾਸ ਤੌਰ ਦੇ ਉੱਤੇ ਜਿਹੜੀ ਇਹਨਾਂ ਦੀ ਕਾਂਗਰਸ ਦੇ ਵਿੱਚੋਂ ਜਾਰਜ ਸੈਂਟੋਸ ਨੂੰ ਐਕਸਪੈਂਡ ਕਰਨਾ, ਪਿਛਲੇ ਸਾਲ ਐਕਸਪੈਲ ਕਰਨਾ, ਤੇ ਫਿਰ ਕਿਉਂਕਿ ਇਹਨਾਂ ਨੇ ਆਪਣੀ ਲਾਈਫ ਸਟੋਰੀ ਜਿਹੜੀ ਇਹਨਾਂ ਦੀ ਬਾਇਓਗ੍ਰਾਫੀ ਸੀਗੀ ਉਹਦੇ ਵਿੱਚ ਤੇ ਇਹਨਾਂ ਦੀਆਂ ਜਿਹੜੇ ਅੰਕੜੇ ਸੀਗੇ ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਫਰਕ ਸੀ। ਨਿਊਯਾਰਕ ਦੀ ਥਰਡ ਡਿਸਟ੍ਰਿਕਟ ਜਿਹੜੀ ਇੱਕ ਮਤਲਬ ਸਮਝੀ ਗਈ ਸੀ, ਇਸ ਦੇ ਵਿੱਚ ਇੱਕ ਜਿਹੜੀ ਵੀਹ ਸੌ ਵੀਹ ਦੇ ਵਿੱਚ ਉਸ ਵੇਲੇ ਸੀਗੀ ਰਿਪਬਲਿਕਨ ਵੱਲੋਂ ਤੇ ਮੁੜ ਕੇ ਫਿਰ ਜਿਹੜੀ ਸੈਂਟੋਸ ਦੇ ਕੋਲ ਇਹ ਆ ਗਈ ਸੀ। ਸੂਜ਼ੀ ਜਿੱਤੇ ਆ ਨਿਊਯਾਰਕ ਦੀ ਇਲੈਕਸ਼ਨ ਤੇ ਜਾਰਜ ਸੈਂਟੋਸ ਨੂੰ ਇਹਨਾਂ ਨੇ ਰਿਪਲੇਸ ਕਰ ਦਿੱਤਾ। ਜਿਹੜੇ ਤਿਰਾਨਵੇਂ ਪਰਸੈਂਟ ਵੋਟਸ ਜਿਹੜੀਆਂ ਅੱਜ ਸਵੇਰੇ ਗਿਣ ਹੋਈਆਂ ਸੀ, ਉੱਥੋਂ ਤੱਕ ਜਿਹੜੇ ਸੂਜ਼ੀ ਆ ਉਹਨਾਂ ਨੇ ਉਹ ਫਿਲਿਪ ਦੇ ਨਾਲੋਂ ਅੱਗੇ ਸੀਗੇ ਲਗਭਗ ਅੱਠ ਪਰਸੈਂਟ ਪੁਆਇੰਟਸ ਦੇ ਨਾਲ। ਸੋ ਬਹੁਤ ਵੱਡਾ ਫਰਕ ਸੀ ਇਹ ਤੇ ਇਸ ਫਰਕ ਦੇ ਨਾਲ ਜਿੱਤੇ ਆ। ਨੈਸ਼ਨਲ ਇਸ਼ੂ ਡੋਮੀਨੇਟ ਕੀਤੇ ਇਸ ਕੈਂਪੇਨ ਦੇ ਵਿੱਚ, ਜਿਹਨੇ ਮੰਗਲਵਾਰ ਨੂੰ ਪਈਆਂ ਇਹਨਾਂ ਵੋਟਾਂ ਦੀ ਪਹਿਲੀ ਹਾਈ ਪ੍ਰੋਫਾਈਲ ਟੈਸਟ ਦੱਸ ਦਿੱਤੀਆਂ ਦੋਵਾਂ ਪਾਰਟੀਆਂ ਦਾ। ਮੈਸੇਜ ਜਿਹੜਾ ਸੀਗਾ ਖਾਸ ਕਰਕੇ ਉੱਤੇ ਅਬੋਰਸ਼ਨ, ਇਕਨੋਮੀ ਤੇ ਸਭ ਤੋਂ ਵੱਧ ਇਮੀਗ੍ਰੇਸ਼ਨ ਦੇ ਉੱਤੇ। ਸੋਜ਼ੀ ਰਿਪਰੈਜ਼ੈਂਟ ਕਰਦੇ ਆ ਇਸ ਏਰੀਆ ਨੂੰ, ਪਹਿਲਾਂ ਰਿਪਰੈਜ਼ੈਂਟ ਕੀਤਾ ਇਹਨਾਂ ਨੇ ਛੇ ਸਾਲ ਵੀ ਤੇ ਕੈਂਪੇਨ ਵੀ ਕੀਤੀ ਆ ਤੇ ਐਜ਼ ਅ ਮੋਡਰੇਟ ਜਿਨ੍ਹਾਂ ਨੇ ਕੰਮ ਕਰਨਾ ਚਾਹੁੰਦੇ ਆ ਇਸੇ ਇਸ ਖੇਤਰ ਦੇ ਵਿੱਚ। ਪਰ ਨਿਊਯਾਰਕ ਸਿਟੀ ਜਿਹੜਾ ਸਟਰਗਲ ਕਰ ਰਿਹਾ ਇਸ ਵੇਲੇ ਲਗਭਗ ਇੱਕ ਲੱਖ ਤੋਂ ਜ਼ਿਆਦਾ ਮਾਈਗ੍ਰੈਂਟ ਨੂੰ ਅਬਜ਼ੌਰਬ ਕਰਨ ਦੇ ਲਈ, ਤੇ ਜਿਹੜੇ ਸਦਰਨ ਬਾਰਡਰ ਤੋਂ ਇੱਧਰਲੇ ਪਾਸੇ ਆ ਰਹੇ ਆ, ਤੇ ਕੈਂਪੇਨ ਜਿਹੜੀ ਇਹਨਾਂ ਦੀ ਖਾਸ ਤੌਰ ਦੇ ਉੱਤੇ ਕੇਂਦਰਿਤ ਰਹੀ ਆ ਉੱਥੇ, ਤੇ ਮਤਲਬ ਇਹ ਡੈਮੋਕਰੈਟਸ ਦੇ ਲਈ ਸਭ ਤੋਂ ਟਫ ਇਸ਼ੂ ਸੀਗਾ ਇਸ ਵੇਲੇ ਵੀ ਇਹਦਾ ਸਾਹਮਣਾ ਕਿੱਦਾਂ ਕਰਨਾ ਤੇ ਲੋਕਾਂ ਨੂੰ ਕਹਿਣਾ ਕੀ ਆ। ਡੈਮੋਕਰੈਟ ਜਿਹੜੇ ਨੇ ਉਹ ਮਤਲਬ ਇਸ ਮਾਮਲੇ ਦੇ ਵਿੱਚ ਡੈਮੋਕਰੈਟ ਜਿਮ ਪੋਪਕ ਇਹ ਵੀ ਪ੍ਰੋਜੈਕਟਡ ਜੇਤੂ ਦੱਸੇ ਗਏ ਆ ਇਸ ਸਪੈਸ਼ਲ ਇਲੈਕਸ਼ਨ ਦੇ ਵਿੱਚ ਸਟੇਟ ਹਾਊਸ ਸੀਟ ਦੇ ਲਈ ਪੈਂਸਿਲਵੇਨੀਆ ਦੇ ਵਿੱਚ, ਤੇ ਪਾਰਟੀ ਦਾ ਜਿਹੜਾ ਨੈਰੋ ਐਜ ਚੈਂਬਰ ਦੇ ਵਿੱਚ ਉੱਥੇ ਰਿਹਾ ਇਸ ਮਾਮਲੇ ਦੇ ਵਿੱਚ ਵੀ ਇੱਕ ਸੌ ਇੱਕ ਤੇ ਇੱਕ ਸੌ ਇੱਕ ਦੇ ਫਰਕ ਦੇ ਨਾਲ। ਸੋ ਇਹ ਜਿਹੜੀ ਇੱਕ ਬੜੀ ਜਿਹੜੀ ਚਰਚਾ ਵਾਲੀ ਸਪੈਸ਼ਲ ਇਲੈਕਸ਼ਨ ਇੱਥੇ ਸੀਗੀ, ਜਾਰਜ ਸੈਂਟੋਸ ਨੂੰ ਰਿਪਲੇਸ ਕੀਤਾ ਗਿਆ ਸੀ। ਇਹਦੇ ਨਤੀਜਿਆਂ ਨੇ ਅਮਰੀਕਾ ਦੀ ਰਾਜਨੀਤੀ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕਿੱਧਰਲੇ ਪਾਸੇ ਨੂੰ ਲੋਕਾਂ ਦਾ ਝੁਕਾਅ ਹੋ ਸਕਦਾ ਤੇ ਜਿਹੜੇ ਕੀ ਇਸ਼ੂਜ਼ ਨੇ ਉਹਨਾਂ ਦੇ ਉੱਤੇ ਉਹਨਾਂ ਦੀ ਵਿਚਾਰ ਕੀ ਹੋ ਸਕਦੇ ਆ, ਉਹ ਬਹੁਤ ਸਪਸ਼ਟ ਰੂਪ ਦੇ ਵਿੱਚ ਇਸ ਇਲੈਕਸ਼ਨ ਦੇ ਵਿੱਚ ਦੱਸੇ ਨਜ਼ਰ ਆ ਰਹੇ ਨੇ।
ਦੋਸਤੋ, ਅਗਲੀ ਗੱਲਬਾਤ ਮਹਿੰਗਾਈ ਦੇ ਉੱਤੇ ਆ। ਮਹਿੰਗਾਈ ਕਿਉਂਕਿ ਕਾਫੀ ਜ਼ਿਆਦਾ ਅਮਰੀਕਾ ਦੇ ਵਿੱਚ ਹੋਈ ਆ ਤੇ ਜਿੰਨੀ ਆਸ ਕੀਤੀ ਜਾ ਰਹੀ ਸੀ ਉਹਨਾਂ ਵੱਧ ਗਈ ਆ। ਵੈਲੈਂਟਾਈਨ ਡੇ ਦੇ ਉੱਤੇ ਵੀ ਇਹਦਾ ਕਿਸੇ ਨਾ ਕਿਸੇ ਤਰ੍ਹਾਂ ਅਸਰ ਦੇਖਣ ਨੂੰ ਮਿਲ ਰਿਹਾ ਆ। ਜਿਹੜੀ ਪਿਛਲੇ ਮਹੀਨੇ ਦੇ ਵਿੱਚ ਮਤਲਬ ਜਿਹੜੀ ਹਾਈਐਸਟ ਲੈਵਲ ਸੀਗਾ ਕਈ ਪੀੜ੍ਹੀਆਂ ਦੇ ਵਿੱਚ, ਜਿੰਨਾ ਹਾਈਐਸਟ ਲੈਵਲ ਪਹਿਲਾਂ ਕਦੇ ਨਹੀਂ ਸੀ ਹੋਇਆ, ਉਹਦੇ ਤੋਂ ਤਾਂ ਥੱਲੇ ਆ ਰਹੀ ਹੈ। ਪਰ ਪ੍ਰਾਈਸ ਗਰੋਥ ਡ੍ਰੌਪ ਹੋਈ ਆ ਤਿੰਨ ਪੁਆਇੰਟ ਇੱਕ ਪਰਸੈਂਟ ਦੇ ਉੱਤੇ ਜਨਵਰੀ ਦੇ ਵਿੱਚ ਅਫੀਸ਼ੀਅਲ ਡਾਟੇ ਦੇ ਅਨੁਸਾਰ। ਜਿਹੜੇ ਇਕਨੋਮਿਸਟ ਨੇ ਉਹਨਾਂ ਦੀ ਐਕਸਪੈਕਟੇਸ਼ਨ ਸੀਗੀ ਦੋ ਪੁਆਇੰਟ ਨੌਂ ਪਰਸੈਂਟ, ਦਸੰਬਰ ਦੇ ਵਿੱਚ ਕੰਜ਼ਿਊਮਰ ਪ੍ਰਾਈਸ ਇੰਡੈਕਸ ਤਿੰਨ ਪੁਆਇੰਟ ਚਾਰ ਪਰਸੈਂਟ ਦੇ ਉੱਤੇ ਦੱਸਿਆ ਜਾ ਰਿਹਾ ਸੀ। ਜਿਹੜਾ ਲੇਟੈਸਟ ਅਫੀਸ਼ੀਅਲ ਡਾਟਾ ਆ ਉਹ ਦੱਸਦਾ ਆ ਕਿ ਇਹਦਾ ਅਸਰ ਲਗਭਗ ਹਰ ਪਾਸੇ ਪੈ ਰਿਹਾ। ਇਸੇ ਤਰ੍ਹਾਂ ਜਿਹੜਾ ਅੱਜ ਵੈਲੈਂਟਾਈਨ ਡੇ ਆ, ਇਹਦੇ ਉੱਤੇ ਕੈਂਡੀਜ਼ ਤੱਕ ਇਸ ਚੀਜ਼ ਦਾ ਜਿਹੜਾ ਹਾਰਟ ਸ਼ੇਪਡ ਕੈਂਡੀਜ਼ ਤੇ ਹੋਰ ਸਾਰਾ ਕੁਝ, ਉਹਦੇ ਉੱਤੇ ਇਹਦਾ ਲੌਂਗ ਟਰਮ ਇਫੈਕਟ ਦੇਖਣ ਨੂੰ ਮਿਲ ਰਿਹਾ। ਮਹਿੰਗਾਈ ਕਿਉਂਕਿ ਉਨੀ ਜ਼ਿਆਦਾ ਥੱਲੇ ਨਹੀਂ ਆਈ ਜਾਂ ਜਿੰਨੀ ਆਸ ਸੀਗੀ ਉੱਥੇ ਤੱਕ ਨਹੀਂ ਗਈ, ਤੇ ਜਿਹੜੀ ਸਟਾਕ ਮਾਰਕੀਟ ਆ ਉਹ ਰੈਕੋਰਡ ਹਾਈ ਸੀਲ ਹੋਏ ਪਿਛਲੇ ਹਫ਼ਤਿਆਂ ਦੇ ਵਿੱਚ। ਇਨਵੈਸਟਰ ਜਿਹੜੇ ਆ ਜ਼ਿਆਦਾ ਉਹਨਾਂ ਦੇ ਵਿੱਚ ਕੌਨਫੀਡੈਂਸ ਇਹਦੇ ਨਾਲ ਆਇਆ ਆ। ਇਨਫਲੇਸ਼ਨ ਕਿਉਂਕਿ ਨੌਂ ਪਰਸੈਂਟ ਦੇ ਉੱਤੇ ਚਲੇ ਗਈ ਸੀ ਜੂਨ ਵੀਹ ਸੌ ਬਾਈ ਦੇ ਵਿੱਚ, ਤੇ ਉਹਦੇ ਤੋਂ ਬਹੁਤ ਮਤਲਬ ਸ਼ਾਰਪ ਥੱਲੇ ਆਈ ਹੈ, ਤੇ ਬਹੁਤ ਸਾਰੇ ਅਮਰੀਕਨ ਜਿਹੜੇ ਹੱਲੇ ਵੀ ਪਿੰਚ ਇਹਦਾ ਮਹਿਸੂਸ ਕਰ ਰਹੇ ਆ। ਜੋ ਬਾਈਡਨ ਜਿਹੜੇ ਕਿ ਇਸ ਵੇਲੇ ਰੀ ਇਲੈਕਸ਼ਨ ਦੇ ਲਈ ਅੱਗੇ ਆ ਰਹੇ ਆ, ਉਹਨਾਂ ਨੇ ਵੀ ਇਸ ਗੱਲਬਾਤ ਦੇ ਉੱਤੇ ਕਿਹਾ ਸੀ ਕਿ ਜਿਹੜੀ ਇਕਨੋਮੀ ਆ ਉਹਨਾਂ ਦੇ ਲਈ ਕੰਮ ਕਰ ਰਹੀ ਆ। ਸੋ ਹੁਣ ਇਸ ਵੇਲੇ ਜਿਹੜੀਆਂ ਕੁਝ ਰਿਪੋਰਟਸ ਦੱਸਦੀਆਂ ਕਿ ਲੋਕਾਂ ਦੀ ਖਰੀਦੋ ਫਰੋਖਤ ਦੇ ਉੱਤੇ ਅਸਰ ਪੈ ਰਿਹਾ ਹੈ, ਖਾਸ ਕਰਕੇ ਜਿਹੜੀ ਜਿਹੜੀਆਂ ਇਹ ਕੈਂਡੀਜ਼ ਨੇ ਜਾਂ ਦੂਜੀਆਂ ਚੀਜ਼ਾਂ ਨੇ ਜਿਹੜੀਆਂ ਥੋੜ੍ਹੇ ਜਿਹੇ ਸਮੇਂ ਦੇ ਲਈ ਆਉਂਦੀਆਂ ਆ, ਉਸ ਵੇਲੇ ਲੋਕ ਇਹਨੂੰ ਵੀ ਵੱਖਰੇ ਤਰੀਕੇ ਦੇ ਨਾਲ ਦੇਖ ਰਹੇ ਆ। ਵੈਲੈਂਟਾਈਨ ਡੇ ਦੇ ਉੱਤੇ ਜਿਹੜੀਆਂ ਇਹ ਰੋਮਾਂਟਿਕ ਜਿਹੀਆਂ ਚੀਜ਼ਾਂ ਲਾਸਟ ਮਿੰਟ ਦੇ ਸਟੋਰ ਦੇ ਵਿੱਚ ਜਾਂ ਆਨਲਾਈਨ ਜਾਂ ਕਲੀਅਰ ਆਊਟ ਸਪਲਾਈ ਜਿਹੜੀ ਆ, ਇਹਦੇ ਉੱਤੇ ਇਹਨਾਂ ਸਾਰੀਆਂ ਚੀਜ਼ਾਂ ਦਾ ਅਸਰ ਪੈ ਰਿਹਾ। ਕੁਝ ਥਾਵਾਂ ਦੇ ਉੱਤੇ ਜਿਹੜੇ ਇਹ ਇਹ ਚੀਜ਼ਾਂ ਨੇ ਹਾਰਟ ਜਾਂ ਕਪਿਡਸ ਸਾਰੇ ਸ਼ੇਡਸ ਦੇ ਵਿੱਚ ਤੁਹਾਨੂੰ ਦਿਖ ਰਹੇ ਆ, ਉਹ ਚੀਜ਼ਾਂ ਥੋੜ੍ਹੀਆਂ ਜਿਹੀਆਂ ਤੁਹਾਨੂੰ ਉਹਦੇ ਉੱਤੇ ਇਹ ਸਾਰੇ ਕੁਛ ਦਾ ਅਸਰ ਜਿਹੜਾ ਉਹ ਨਜ਼ਰ ਆ ਰਿਹਾ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।